Punjab ਦੇ ਵਿੱਚ 2017 ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਤੇ ਵੱਖੋ-ਵੱਖ ਸਿਆਸੀ ਪਾਰਟੀਆਂ ਇਸ ਚੋਣਾਂ ਨੂੰ ਸੰਬੋਧਨ ਹੋ ਕੇ ਆਪਣੇ ਆਪਣੇ ਪ੍ਰੋਗਰਾਮ ਬਣਾ ਰਹੀਆਂ ਨੇ। ਤਾਂ ਅਜਿਹੇ ਵਿੱਚ ਕੁਝ ਸਮਾਜਿਕ ਕਾਰਕੁਨ ਜਾਂ ਸਮਾਜਿਕ ਸਮੱਸਿਆਵਾਂ ਨੂੰ ਸੰਬੋਧਨ ਹੁੰਦੇ ਕੁਝ ਵਿਅਕਤੀ ਜਾਂ ਸੰਸਥਾਵਾਂ ਨੇ ਇੱਕ ਸੰਸਥਾ ਬਣਾਈ ਹੈ, ਇੱਕ ਮੋਰਚਾ ਬਣਾਇਆ ਹੈ, ਜਿਸ ਮੋਰਚੇ ਦਾ ਮੁੱਖ ਮਕਸਦ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਵੱਡੀਆਂ ਸਮੱਸਿਆਵਾਂ ਜਿਸ ਵੱਲ ਕੋਈ ਪਾਰਟੀ ਜਾਂ ਕੋਈ ਸੰਸਥਾ ਧਿਆਨ ਨਹੀਂ ਦੇ ਰਹੀ, ਉਹ ਹੈ ਪਾਣੀ, ਸਿਹਤ ਤੇ ਜਿਹੜਾ ਖੇਤੀਬਾੜੀ ਦਾ ਮੁੱਦਾ ਆ। ਤੇ ਇਸ ਮੁੱਦੇ ਨੂੰ ਜਿਹੜਾ ਹੈ ਏਜੰਡੇ ਵਿੱਚ ਲੈ ਕੇ ਆਉਣਾ, ਉਹਦੇ ਲਈ ਇੱਕ ਜਿਹੜਾ ਹੈ ਮੋਰਚਾ ਬਣਿਆ ਹੈ। ਤੇ ਮੋਰਚੇ ਨੇ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਲੱਬ ਦੇ ਵਿੱਚ ਇੱਕ ਪਹਿਲਾ Green Manifesto ਤਿਆਰ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਇਹ Green Manifesto for Punjab, ਯਾਨੀ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਮਿੱਟੀ, ਪਾਣੀ, ਜਿਹੜਾ ਵਾਤਾਵਰਨ ਗੰਦਾ ਹੋ ਰਿਹਾ ਹੈ, ਉਹਦੇ ਕਈ ਕਾਰਨ ਹੋ ਸਕਦੇ ਨੇ। ਇਸ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ ਤੇ ਇਸ ਦੇ ਲਈ ਕੀ ਕੀਤਾ ਜਾ ਸਕਦਾ ਹੈ, ਔਰ ਸਿਆਸੀ ਜਿਹੜੀਆਂ ਪਾਰਟੀਆਂ ਨੇ ਵੱਖੋ ਵੱਖਰੀਆਂ, ਤਾਂ ਉਹਨਾਂ ਨੂੰ ਕਿਵੇਂ ਜਿਹੜਾ ਹੈ ਇਸ ਨੂੰ ਏਜੰਡੇ ਤੌਰ ਤੇ ਲੈਣਾ ਚਾਹੀਦਾ ਹੈ। ਤੇ ਇਸ ਤਮਾਮ ਜਿਹੜੀਆਂ ਗੱਲਾਂ ਨੇ, ਇਹਨਾਂ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਉਪਿੰਦਰ ਦੱਤ ਜੀ ਨੇ, ਜਿਹੜੇ ਆਮ ਤੌਰ ਤੇ ਖੇਤੀ ਵਿਰਾਸਤ ਮਿਸ਼ਨ ਨਾਲ ਜੁੜੇ ਹੋਏ ਨੇ, ਇਹ ਵੀ ਇਸ ਕਮੇਟੀ ਦੇ ਮੈਂਬਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜਿਹੜਾ ਤੁਸੀਂ ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ Green Manifesto for Punjab ਜਿਹੜਾ ਹੈ ਲਾਂਚ ਕੀਤਾ ਹੈ, ਇਹਦਾ ਮਕਸਦ ਕੀ ਹੈ? ਇਹ ਤੁਸੀਂ ਮੈਨੀਫੈਸਟੋ, ਕਿਉਂਕਿ ਪਾਰਟੀਆਂ ਆਪਣਾ ਆਪਣਾ ਮੈਨੀਫੈਸਟੋ ਤਿਆਰ ਕਰ ਰਹੀਆਂ ਨੇ, ਤੁਸੀਂ ਆਪਣੀ ਤਰ੍ਹਾਂ ਦਾ ਇੱਕ ਪਹਿਲੀ ਤਰ੍ਹਾਂ ਦਾ ਇੱਕ ਮੈਨੀਫੈਸਟੋ ਤਿਆਰ ਕੀਤਾ ਹੈ ਵੱਖ-ਵੱਖ ਬੁੱਧੀਜੀਵੀਆਂ ਜਾਂ ਸਮਾਜਿਕ ਕਾਰਕੁਨਾਂ ਨੇ ਮਿਲ ਕੇ। ਇਹ ਮੈਨੀਫੈਸਟੋ ਦਾ ਕੀ ਮਕਸਦ ਕੀ ਹੈ, ਮੁੱਦਾ ਕੀ ਹੈ?
ਅਸੀਂ ਚਾਹੁੰਦੇ ਹਾਂ ਕਿ ਪੰਜਾਬ 'ਚ ਜਦੋਂ ਰਾਜਨੀਤਿਕ ਪਾਰਟੀਆਂ ਇੱਕ ਰਾਜਨੀਤਿਕ ਬਹਿਸ ਮੁਬਾਹਸਾ ਹੋ ਰਿਹਾ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਨਸ਼ੇ ਹਟਾਵਾਂਗੇ, ਬੜੀ ਗੱਲਾਂ ਕਰ ਰਹੇ ਨੇ। ਸਾਨੂੰ ਲੱਗਦਾ ਹੈ ਪੰਜਾਬ ਦੀ ਜ਼ਿੰਦਗੀ ਦੀ ਗੱਲ ਹੋਣੀ ਚਾਹੀਦੀ ਹੈ। ਪੰਜਾਬ ਦੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ, ਆਉਣ ਵਾਲੀ ਨਸਲਾਂ ਨੇ, ਉਹ ਕਿਵੇਂ ਜ਼ਿੰਦਾ ਰਹਿਣਗੀਆਂ, ਉਹਨਾਂ ਨੂੰ ਪਾਣੀ ਕਿੱਥੋਂ ਮਿਲੇਗਾ, ਉਹਨਾਂ ਨੂੰ ਖੁਰਾਕ ਕਿੰਨੀ ਸ਼ੁੱਧ ਮਿਲੇਗੀ, ਖੁਰਾਕ ਕਿੰਨੀ ਜ਼ਹਿਰ ਮੁਕਤ ਮਿਲੇਗੀ, ਇਹਦੀ ਗੱਲ ਹੋਣੀ ਚਾਹੀਦੀ ਹੈ। ਪੰਜਾਬ ਦਾ ਖੇਤੀਹਰ ਔਰ ਗੈਰ ਖੇਤੀਹਰ ਜਿਹੜਾ ਪੇਂਡੂ ਖੇਤਰ ਹੈਗਾ, ਉਹਦਾ ਰੋਜ਼ਗਾਰ ਕਿੱਥੋਂ ਜਨਰੇਟ ਹੋਏਗਾ। ਇਹ ਜਿਹੜੇ ਮੁੱਦੇ ਨੇ, ਇਹਨਾਂ ਮੁੱਦਿਆਂ ਦੇ ਉੱਤੇ ਇੱਕ ਚਾਰਟਰ ਬਣਿਆ ਹੈ। ਮੈਂ ਕਹਿੰਦਾ ਸੋਚ ਵਿਚਾਰ ਕੇ, ਚਿੰਤਨ ਕਰਕੇ ਇੱਕ ਮੈਨੀਫੈਸਟੋ ਬਣਾਇਆ। ਅਸੀਂ ਇਹਨੂੰ Green Manifesto ਕਹਿ ਕੇ ਜ਼ਿੰਦਗੀ ਨਾਲ ਜੋੜਿਆ ਹੋਇਆ, ਇਹ ਵਾਤਾਵਰਨ ਨਾਲ ਜੋੜਿਆ ਹੋਇਆ। ਇਸ ਕਰਕੇ ਅਸੀਂ ਜਿਹੜਾ ਹੈਗਾ ਇਹਨੂੰ ਪੋਲੀਟੀਕਲ ਪਾਰਟੀਆਂ ਕੋਲ ਲੈ ਕੇ ਜਾਣ ਵਾਲੇ ਹਾਂ। ਅਸੀਂ ਚਾਹਾਂਗੇ ਕਿ ਪੋਲੀਟੀਕਲ ਪਾਰਟੀਆਂ ਜਿਹੜਾ ਹੈ ਇਹਦੇ ਇਸ ਮੁੱਦੇ ਦੇ ਉੱਤੇ ਉਹ ਆਪਣੇ ਆਪਣਾ ਵਿਚਾਰ ਰੱਖਣ।
ਤੁਹਾਨੂੰ ਵਿਚਾਰ ਤੁਹਾਨੂੰ ਇਸ ਜਿਹੜਾ ਹੈ ਮੈਨੀਫੈਸਟੋ ਵਿੱਚ ਤੁਸੀਂ ਪੰਜਾਬ ਲਈ ਮੈਨੀਫੈਸਟੋ ਬਣਾਇਆ, ਵੱਡੇ ਕੀ ਮੁੱਦੇ ਲੱਗੇ ਤੁਹਾਨੂੰ ਵਾਤਾਵਰਨ ਨਾਲ ਜੁੜ ਕੇ ਜਾਂ ਖੇਤੀ ਨਾਲ ਜੁੜ ਕੇ, ਕਿਹੜੇ ਉਹੋ ਜਿਹੇ ਮੁੱਦੇ ਲੱਗੇ ਤੁਹਾਨੂੰ ਕਿ ਤੁਸੀਂ ਇੱਕ ਮੈਨੀਫੈਸਟੋ ਤਿਆਰ ਕਰਤਾ?
ਅਸੀਂ ਇਸ ਦੇ ਵਿੱਚ ਕੁਝ ਚੀਜ਼ਾਂ ਮੰਗ ਕੀਤੀਆਂ ਨੇ, ਅਲੱਗ-ਅਲੱਗ ਸੈਕਸ਼ਨਸ ਨੇ, ਜਿਵੇਂ ਹੈਲਥ ਦਾ ਇੱਕ ਸੈਕਸ਼ਨ ਹੈਗਾ। ਹੈਲਥ ਵਿੱਚ ਅਸੀਂ ਪੰਜਾਬ ਦੇ ਵਿੱਚ ਹੈਲਥ ਦੀ ਮੈਪਿੰਗ ਦੀ ਗੱਲ ਕੀਤੀ ਹੈਗੀ ਹੈ, ਹੈਲਥ ਪ੍ਰੋਬਲਮਸ ਦੀ ਮੈਪਿੰਗ ਦੀ ਗੱਲ ਕੀਤੀ ਹੈਗੀ ਹੈ। ਪੰਜਾਬ ਦੇ ਵਿੱਚ ਅਸੀਂ ਜਿਹੜੀ ਇਨਵਾਇਰਮੈਂਟਲ ਹੈਲਥ ਕ੍ਰਾਈਸਿਸ ਹੈਗਾ, ਉਹਦੇ ਉੱਤੇ ਕੁਝ ਸਪੈਸ਼ਲ ਕੋਸ਼ਿਸ਼ ਕੀਤੀ ਜਾਵੇ, ਇਹਦੀ ਗੱਲ ਕੀਤੀ ਹੈਗੀ ਹੈ। ਪੰਜਾਬ 'ਚ 1000 ਕਰੋੜ ਦਾ ਇੱਕ ਐਨਵਾਇਰਮੈਂਟ ਫੰਡ ਬਣਾਇਆ ਜਾਵੇ, ਅਸੀਂ ਇਹਦੀ ਗੱਲ ਕੀਤੀ ਹੈਗੀ ਹੈ। ਔਰ ਪੰਜਾਬੀਆਂ ਦੀ ਖੁਰਾਕ ਲੜੀ 'ਚ ਕਿਉਂਕਿ ਜ਼ਹਿਰ ਹੈ, ਉਸ ਖੁਰਾਕ ਲੜੀ ਦੇ ਵਿੱਚ ਜ਼ਹਿਰ ਹੋਣ ਦੇ ਕਰਕੇ ਸਾਰਾ ਸੰਕਟ ਅੱਗੇ ਆਇਆ ਹੈ, ਤੇ ਖੁਰਾਕ ਦੀ ਲੜੀ 'ਚ ਅਗਰ ਜ਼ਹਿਰ ਖਤਮ ਕਰਨਾ ਹੈ ਤਾਂ ਕੁਦਰਤੀ ਖੇਤੀ ਅਪਣਾਉਣੀ ਪਏਗੀ। ਇਸ ਕਰਕੇ ਅਸੀਂ ਕੁਦਰਤੀ ਖੇਤੀ ਨੂੰ ਪੰਜਾਬ 'ਚ ਵੱਡੇ ਪੱਧਰ ਤੇ ਕਿਵੇਂ ਅਪਣਾਇਆ ਜਾਵੇ, ਪੰਜਾਬ ਸਰਕਾਰ ਇੱਕ ਐਕਸ਼ਨ ਪਲਾਨ ਦੇਵੇ ਕਿ ਜਿਵੇਂ ਪੈਸਟੀਸਾਈਡ ਜਿਹੜੇ ਫੇਜ਼ ਆਊਟ ਹੋਣਗੇ ਪੰਜਾਬ ਦੇ ਵਿੱਚੋਂ ਹੌਲੀ ਹੌਲੀ, ਇਹ ਇਹਦੇ 'ਚ ਮੁੱਦਾ ਹੈਗਾ। ਫਿਰ ਪੰਜਾਬ ਦੇ ਵਿੱਚ ਕਿਸਾਨਾਂ ਦੀ ਇਨਕਮ ਨੂੰ ਠੀਕ ਕਰਨ ਵਾਸਤੇ ਅਸੀਂ ਇੱਕ ਪੰਜਾਬ ਫਾਰਮਰਸ ਇਨਕਮ ਕਮਿਸ਼ਨ ਬਣਾਉਣ ਦੀ ਗੱਲ ਕੀਤੀ ਹੈਗੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਇੱਕ ਆਰਗੈਨਿਕ ਫਾਰਮਿੰਗ ਤੇ ਇੰਸਟੀਚਿਊਟ ਬਣੇ, ਉਹਦੀ ਗੱਲ ਹੈਗੀ ਆ। ਜਿਹੜਾ ਰੂਰਲ ਨਾਨ ਫਾਰਮਿੰਗ ਸੈਕਟਰ ਹੈਗਾ, ਉਹਦੇ ਵਿੱਚ ਇੰਪਲੋਇਮੈਂਟ ਜਨਰੇਟ ਕਰਨ ਵਾਸਤੇ ਰਿਸੋਰਸਸ ਮੋਬਿਲਾਈਜ਼ ਕਿੱਥੋਂ ਕਰਨੇ ਆ, ਅਸੀਂ ਉਹਦੀ ਗੱਲ ਸਰਕਾਰ ਦੇ ਸਾਹਮਣੇ ਰੱਖੀ ਜਾਂ ਜਿਹੜੀ ਪਾਰਟੀਆਂ ਨੇ ਅਸੀਂ ਉਹਨਾਂ ਦੇ ਸਾਹਮਣੇ ਰੱਖੀਆਂ ਨੇ। ਔਰ ਜਿਹੜੀ ਇਸ ਤੋਂ ਇਲਾਵਾ ਇੱਕ ਹੋਰ ਇੰਪੋਰਟੈਂਟ ਜਿਹੜੀ ਚੀਜ਼ ਵਿੱਚ ਹੈਗੀ ਹੈ ਕਿ ਬਈ ਪੋਲੀਟੀਕਲ ਪਾਰਟੀਆਂ ਇਹ ਦੱਸਣ ਕਿ ਉਹ ਪੰਜਾਬ ਦੇ ਵਿੱਚ ਡਿਵੈਲਪਮੈਂਟ ਦਾ ਮਾਡਲ ਕਿਹੜਾ ਲੈ ਕੇ ਆਉਣਾ ਚਾਹੁੰਦੀਆਂ ਨੇ, ਕਿਸ ਤਰ੍ਹਾਂ ਦਾ ਡਿਵੈਲਪਮੈਂਟ ਦਾ ਮਾਡਲ ਹੋਏਗਾ। ਇਹ ਇਹਦੇ 'ਚ ਸਵਾਲ ਖੜੇ ਕੀਤੇ ਗਏ ਨੇ ਔਰ ਅਸੀਂ ਸਾਰੀ ਪੋਲੀਟੀਕਲ ਪਾਰਟੀਆਂ ਕੋਲ ਜਾਣ ਵਾਲੇ ਹਾਂ ਇਹ ਲੈ ਕੇ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਕੋਲ ਏਜੰਡਾ ਨਹੀਂ ਹੈ ਕਿ ਉਹ ਪੰਜਾਬ ਦੀਆਂ ਜਿਹੜੀਆਂ ਸਿਹਤ, ਖੇਤੀਬਾੜੀ ਜਾਂ ਇਹਨਾਂ ਮੁੱਦਿਆਂ ਨੂੰ ਲੈ ਕੇ ਸੰਬੋਧਨ ਨਹੀਂ ਹੁੰਦੀ?
ਇੰਨੀ ਗੰਭੀਰਤਾ ਨਾਲ ਤਾਂ ਮੈਂ ਤਾਂ ਕਿਸੇ ਦਾ ਡਾਕੂਮੈਂਟ ਦੇਖਿਆ ਨਹੀਂ। ਅਸੀਂ ਚਾਹਾਂਗੇ ਕਿ ਉਹ ਡਾਕੂਮੈਂਟ ਰਿਲੀਜ਼ ਕਰਨ, ਉਹ ਇੱਕ ਆਪਣਾ ਵਿਜ਼ਨ ਪੇਪਰ ਤਿਆਰ ਕਰਨ ਔਰ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਇਹਨਾਂ ਨੂੰ ਸਵੀਕਾਰ ਕਰਨ, ਇਹਦੇ ਤੋਂ ਟਿੱਪਣੀ ਕਰਨ। ਜਿਹੜਾ ਇਹਦੇ ਤੇ ਅਸੀਂ ਇਹਦੇ ਤੇ ਬਹੁਤ ਚੀਜ਼ਾਂ ਦੀ ਡਿਮਾਂਡ ਕੀਤੀ ਹੋਈ ਹੈ, ਇੱਕ ਕਾਫੀ ਲੰਬਾ ਚੌੜਾ ਡਾਕੂਮੈਂਟ ਹੈਗਾ। ਪੋਲੀਟੀਕਲ ਪਾਰਟੀਆਂ ਆਪਣੇ ਜਿਹੜਾ ਮੈਨੀਫੈਸਟੋ ਹੈਗਾ, ਉਸ ਮੈਨੀਫੈਸਟੋ ਕਿਆ ਕੋਈ ਪੋਲੀਟੀਕਲ ਪਾਰਟੀ ਕਮਿਟ ਕਰਦੀ ਹੈ ਕਿ ਅਸੀਂ ਪੰਜਾਬ ਨੂੰ ਆਰਗੈਨਿਕ ਫਾਰਮਿੰਗ ਸਟੇਟ ਬਣਾਵਾਂਗੇ? ਕਿਆ ਕੋਈ ਪੋਲੀਟੀਕਲ ਪਾਰਟੀ ਕਮਿਟ ਕਰਦੀ ਹੈ ਕਿ ਅਸੀਂ ਪੰਜਾਬ 'ਚ 1000 ਕਰੋੜ ਦਾ ਐਨਵਾਇਰਮੈਂਟ ਫੰਡ ਬਣਾਵਾਂਗੇ, ਪੰਜਾਬ ਦੇ ਵਿੱਚ ਜਿਹੜਾ ਹੈਗਾ ਫਾਰਮਰ ਇਨਕਮ ਕਮਿਸ਼ਨ ਖੜਾ ਕਰਾਂਗੇ? ਐਵੇਂ ਦੀ ਚੀਜ਼ਾਂ ਨੇ, ਅਸੀਂ ਸਿੱਧੀ ਕਮਿਟਮੈਂਟ ਉਹਨਾਂ ਤੋਂ ਮੰਗ ਰਹੇ ਹਾਂ।
ਤੁਹਾਨੂੰ ਇਹ ਨਹੀਂ ਲੱਗਦਾ ਹੈ ਕਿ ਅੱਜ ਜਿਹੜਾ ਪੰਜਾਬ ਦੇ ਵਿੱਚ ਵੱਡੀ ਸਮੱਸਿਆ ਹੈ, ਖੇਤੀਬਾੜੀ ਸੂਬਾ ਵੀ ਕਿਹਾ ਜਾਂਦਾ ਹੈ, ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਤੇ ਵਿਕਾਸ ਦਾ ਸੂਬਾ ਵੀ ਕਿਹਾ ਜਾਂਦਾ ਹੈ, ਤੇ ਕਿਸੇ ਵੀ ਪਾਰਟੀ ਕੋਲ ਕੋਈ ਇਸ ਤਰ੍ਹਾਂ ਦਾ ਏਜੰਡਾ ਨਹੀਂ ਹੈ ਜਾਂ ਉਹ ਕੁਝ ਇਸ ਸਮੱਸਿਆ ਨੂੰ ਲੈ ਕੇ ਕੋਈ ਹੱਲ ਨਹੀਂ ਹੈਗਾ, ਤੇ ਤੁਹਾਨੂੰ ਕੀ ਲੱਗਦਾ ਹੈ ਜਿਹੜੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਜਾਂ ਖੇਤੀ ਸੰਕਟ ਗਹਿਰਾਉਂਦਾ ਜਾ ਰਿਹਾ ਹੈ, ਤੇ ਜਿਵੇਂ ਤੁਸੀਂ ਜਿਹੜੇ ਕੁਦਰਤੀ ਖੇਤੀ ਦੀ ਵੀ ਗੱਲ ਕੀਤੀ ਹੈ, ਕੁਦਰਤੀ ਖੇਤੀ ਜੇ ਕਰਨ ਵੀ ਲੱਗ ਜਾਣ ਕਿਸਾਨ ਤਾਂ ਉਹਨਾਂ ਲਈ ਜਿਹੜਾ ਹੈ ਮਾਰਕੀਟਿੰਗ ਦੀ ਵੱਡੀ ਦਿੱਕਤ ਆਉਂਦੀ ਹੈ, ਤੇ ਇਹ ਸਾਰੀਆਂ ਜਿਹੜੀ ਚੀਜ਼ਾਂ ਨੇ ਕਿਵੇਂ ਤੁਸੀਂ ਇਹਦੇ ਵਿੱਚ ਜਿਹੜਾ ਹੱਲ ਦੱਸਿਆ ਹੋਇਆ?
ਦੇਖੋ, ਜਿਹੜੀ ਕੁਦਰਤੀ ਖੇਤੀ ਦੀ ਮਾਰਕੀਟਿੰਗ ਦੀ ਗੱਲ ਹੈ, ਅਸੀਂ ਉਹਦਾ ਸਮਾਧਾਨ ਦਿੱਤਾ ਹੈ ਕਿ ਸਰਕਾਰਾਂ ਜਿਹੜੇ ਨੇ ਆਪਣੇ ਪਹਿਲੇ ਪੰਜਾਬ ਦੇ ਵਿੱਚ ਜਿੰਨੇ ਵੀ ਮਿਡ ਡੇ ਮੀਲ ਦੇ ਪ੍ਰੋਜੈਕਟ ਨੇ, ਜਿੰਨੇ PDS ration ਦੀ ਦੁਕਾਨਾਂ ਨੇ, ਸਰਕਾਰ ਦੇ ਹੋਰ ਬੜੇ ਅਦਾਰੇ ਨੇ, ਸਰਕਾਰ ਪਹਿਲੇ ਤਾਂ ਇਨਸ਼ੋਰ ਕਰੇ ਉਹਨਾਂ ਲਈ ਕੁਦਰਤੀ ਖੇਤੀ ਦਾ ਸਾਮਾਨ ਖਰੀਦੇਗੀ। ਦੂਜਾ, ਕੁਦਰਤੀ ਖੇਤੀ ਦੇ ਕਿਸਾਨਾਂ ਨੇ ਜਿਹੜੀ ਉਹ ਫਾਰਮਰ ਪ੍ਰੋਡਿਊਸਰ ਕੰਪਨੀ ਅਗਰ ਬਣਾਉਂਦੇ ਹੈ ਕਿਸਾਨ, ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ ਫਾਰਮਰ ਪ੍ਰੋਡਿਊਸਰ ਕੰਪਨੀ ਬਣਾਉਣ ਲਈ, ਔਰ ਹਰ ਫਾਰਮਰ ਪ੍ਰੋਡਿਊਸਰ ਕੰਪਨੀ ਨੂੰ 3 ਸਾਲ ਲਈ ਟੈਕਸ ਤੋਂ ਐਗਜ਼ੈਂਪਸ਼ਨ ਦਿੱਤੀ ਜਾਵੇ, ਟੈਕਸ ਉਹਦਾ ਮਾਫ ਹੋਵੇ। ਇੰਜ ਪ੍ਰਮੋਟ ਕਰਨਾ ਪਏਗਾ। ਇੰਜ ਦੇ ਕੋਈ ਤਰੀਕੇ ਹੈਗੇ ਨੇ ਜੇ ਅਸੀਂ
ਜਿਹੜਾ ਖੁਦਕੁਸ਼ੀ ਵਾਲਾ ਮਸਲਾ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਖੁਦਕੁਸ਼ੀ ਦੀ ਗੱਲ ਇੱਕ ਹੋਏਗੀ ਕਿ ਤੁਸੀਂ ਅਗਰ ਖੁਦਕੁਸ਼ੀ ਤਾਂ ਹੀ ਹੁੰਦੀ ਹੈ ਜਦੋਂ ਕਿਸਾਨ ਕੋਲ ਆਮਦਨ ਨਹੀਂ ਹੁੰਦੀ। ਕਿਸਾਨ ਨੂੰ ਆਮਦਨ ਦੇਣ ਦੇ ਲਈ ਜਿਹੜੀ ਪ੍ਰੋਫਿਟੇਬਲ, ਸਸਟੇਨੇਬਲ ਜਿਹੜੀ ਖੇਤੀ ਹੈਗੀ ਆ, ਉਹਨੂੰ ਲਿਆਉਣ ਦੀ ਲੋੜ ਹੈਗੀ ਹੈ। ਔਰ ਉਹਦੇ 'ਚ ਅਸੀਂ ਕੁਦਰਤੀ ਖੇਤੀ ਦੇ ਮਾਡਲ ਦੀ ਗੱਲ ਕੀਤੀ ਹੈ, ਅਸੀਂ ਉਹਦੇ 'ਚ ਕਿਸਾਨ ਦੀ ਲਾਗਤਾਂ ਘਟਾਉਣ ਦੀ ਗੱਲ ਕੀਤੀ ਹੈਗੀ ਹੈ ਕਿ ਉਹ ਖੇਤੀ ਦਾ ਮਾਡਲ ਦਿੱਤਾ ਜਾਵੇ ਪੰਜਾਬ ਦੇ ਵਿੱਚ, ਉਹਨੂੰ ਪ੍ਰਮੋਟ ਕੀਤਾ ਜਾਵੇ ਜਿਹਦੇ 'ਚ ਖੇਤੀ ਦੀਆਂ ਜਿਹੜੀ ਲਾਗਤਾਂ ਨੇ, ਲਾਗਤਾਂ ਘਟਣ, ਲਾਗਤਾਂ ਘਟਣਗੀਆਂ ਤਾਂ ਕਿਸਾਨ ਬਚੇਗਾ। ਇਹ ਉਹਦੇ 'ਚ ਹੈਗਾ। ਔਰ ਤੁਹਾਨੂੰ ਕਿਸਾਨਾਂ ਨੂੰ ਸੰਗਠਿਤ ਕਰਨ ਦੀ ਲੋੜ ਹੈਗੀ ਹੈ। ਖੁਦਕੁਸ਼ੀ ਤਾਂ ਕਿਸਾਨ ਜਿਹੜਾ ਇਕੱਲਾਪਨ ਮਹਿਸੂਸ ਕਰਦਾ ਹੈ, ਉਹਦੀ ਕੋਈ ਸਹਾਇਤਾ ਨਹੀਂ ਕਰਦਾ, ਇਹ ਉਹਦੇ ਚੋਂ ਨਿਕਲਦਾ। ਔਰ ਅਸੀਂ ਇਹ 'ਚ ਜਿਹੜੀ ਇੱਕ ਸਰਕਾਰ ਵੱਡਾ ਇਨਵੈਸਟਮੈਂਟ ਕਰੇ, ਫਾਰਮਰ ਇਨਕਮ ਕਮਿਸ਼ਨ ਜਿਹੜਾ ਕਹਿ ਰਹੇ ਹਾਂ, ਫਾਰਮਰ ਇਨਕਮ ਕਮਿਸ਼ਨ ਖੁਦਕੁਸ਼ੀਆਂ ਦਾ ਰਸਤਾ ਹੈਗਾ, ਉਹਦਾ ਜਵਾਬ ਉਹੀ ਹੋਇਆ। ਤੁਸੀਂ ਅਗਰ ਫਾਰਮਰ ਇਨਕਮ ਕਮਿਸ਼ਨ ਬਣਾਉਂਦੇ ਹੋ, ਕਿਸਾਨਾਂ ਦੀ ਇੱਕ ਮਿੱਥੀ ਹੋਈ ਜਿਹੜੀ ਇਨਕਮ ਹੈਗੀ ਆ, ਉਹਨੂੰ ਪੱਕਾ ਕਰਦੇ ਹੋ, ਤੇ ਕੋਈ ਖੁਦਕੁਸ਼ੀ ਨਹੀਂ ਕਰੇਗਾ। ਅਸੀਂ ਕਹਿੰਦੇ ਹੁੰਦੇ ਆ ਕਿ ਬਿਨਾਂ ਖੇਤ, ਜ਼ਹਿਰ ਮੁਕਤ ਖੇਤ, ਜ਼ਹਿਰ ਮੁਕਤ ਖੁਰਾਕ ਔਰ ਸਿਹਤਮੰਦ ਸਮਾਜ। ਜੇ ਖੇਤ ਤੇ ਖੁਰਾਕ ਜ਼ਹਿਰ ਮੁਕਤ ਹੋਏਗੀ, ਸਮਾਜ ਸਿਹਤਮੰਦ ਹੋਏਗਾ। ਇਹ ਬੜੀ ਸਿੱਧੀ ਗੱਲ ਹੈਗੀ ਹੈ। ਤੇ ਉਹਦੇ ਲਈ ਸਰਕਾਰ ਨੂੰ ਇੱਕ ਹੋਲਿਸਟਿਕ ਪਲੈਨਿੰਗ ਲੈ ਕੇ ਆਉਣੀ ਚਾਹੀਦੀ ਹੈ। ਸਰਕਾਰ ਨੂੰ ਇਨਸ਼ੋਰ ਕਰਨਾ ਚਾਹੀਦਾ ਹੈ ਕਿ ਖੁਰਾਕ ਜਿਹੜੀ ਹੈਗੀ ਆ, ਉਹ ਜ਼ਹਿਰ ਮੁਕਤ ਹੋਵੇ। ਇਹ ਸਰਕਾਰ ਨੂੰ ਕੰਮ ਕਰਨਾ ਪਏਗਾ ਇਹਦੇ ਤੇ, ਇਹ ਸਰਕਾਰ ਦੀ ਪ੍ਰਾਇਓਰਟੀ ਦਾ ਹਿੱਸਾ ਬਣਨਾ ਚਾਹੀਦਾ।
ਤੇ ਤੁਸੀਂ ਹੁਣ Green Manifesto ਤੁਸੀਂ ਲਾਂਚ ਕਰਤਾ ਅੱਜ, ਤੇ ਇਸ ਤੋਂ ਅੱਗੇ ਤੁਹਾਡੀ ਕੀ ਪਲੈਨਿੰਗ ਹੋਊਗੀ? ਇਸ ਨੂੰ ਕਿਵੇਂ ਲੋਕਾਂ ਤੱਕ ਲੈ ਕੇ ਜਾਓਗੇ ਜਾਂ ਹੋਰ ਕੀ ਸੋਚਦੇ ਹੋ?
ਅਸੀਂ ਪੰਜਾਬ ਦੀ ਸਾਰੀ ਪੋਲੀਟੀਕਲ ਪਾਰਟੀਆਂ ਨੂੰ, ਸਾਰੀ ਜਿਹੜੀ ਸਿਆਸੀ ਧਿਰਾਂ ਨੇ ਜਾਂ ਸਮਾਜਿਕ ਧਿਰਾਂ ਨੇ, ਉਹਨਾਂ ਕੋਲ Green Manifesto ਲੈ ਕੇ ਜਾਵਾਂਗੇ। ਅਸੀਂ ਉਹਨਾਂ ਦੀ ਇੰਡੋਰਸਮੈਂਟ, ਉਹਨਾਂ ਦਾ ਸਮਰਥਨ ਚਾਹਾਂਗੇ ਇਹਦੇ ਤੇ। ਔਰ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ Green Manifesto ਉੱਤੇ ਪ੍ਰੋਗਰਾਮ ਕਰਨ ਵਾਲੇ ਹਾਂ। ਪੰਜਾਬ ਦੇ ਸਾਰੇ ਜਿਹੜੇ ਲੋਕੀ ਜੋ ਉਮੀਦਵਾਰ ਚੋਣ ਲੜਨਗੇ, ਅਸੀਂ ਉਹਨਾਂ ਤੋਂ ਵੀ ਸ਼ਪਥ ਪੱਤਰ ਭਰਾਵਾਂਗੇ ਕਿ ਉਹ Green Manifesto ਦੇ ਪ੍ਰਤੀ ਉਹ ਆਪਣੀ ਸਮਰਥਨ ਦਿੰਦੇ ਨੇ। ਦੂਜਾ, ਜਦੋਂ ਪੋਲੀਟੀਕਲ ਪਾਰਟੀਆਂ ਦਾ ਮੈਨੀਫੈਸਟੋ ਆ ਜਾਏਗਾ, ਅਸੀਂ ਹਰੇਕ ਪੋਲੀਟੀਕਲ ਪਾਰਟੀ ਦੇ ਮੈਨੀਫੈਸਟੋ ਨੂੰ ਜਿਹੜਾ ਇਵੈਲੂਏਟ ਕਰਾਂਗੇ, ਉਹਨੂੰ ਇੱਕ ਰੇਟਿੰਗ ਦੇਵਾਂਗੇ, ਗ੍ਰੀਨ ਰੇਟਿੰਗ ਦੇਵਾਂਗੇ, ਕਿੰਨਾ green, how green is your manifesto. ਇੱਕ ਜੂਰੀ ਬਣੇਗੀ ਵਿਦਵਾਨਾਂ ਦੀ ਔਰ ਉਹ ਟਾਈਮ ਲਗਾ ਕੇ ਬੜੇ ਟੈਕਨੀਕਲ ਢੰਗ ਨਾਲ, ਸਾਇੰਟੀਫਿਕ ਢੰਗ ਨਾਲ ਹਰ ਇੱਕ ਪੋਲੀਟੀਕਲ ਪਾਰਟੀ ਦੇ ਚੋਣ ਮਨੋਰਥ ਪੱਤਰ ਦਾ ਅਸੀਂ ਮੁਲਾਂਕਣ ਕਰਾਂਗੇ ਵਾਤਾਵਰਣ ਦੇ ਮੁਤਾਬਕ।
ਇਹ ਸੀ ਆਪਣੇ ਉਪਿੰਦਰ ਦੱਤ ਜੀ, ਜਿਨ੍ਹਾਂ ਨੇ ਸਾਫ਼ ਕਿਹਾ ਕਿ ਅੱਜ ਇਹ ਮੈਨੀਫੈਸਟੋ ਲਾਂਚ ਕਰਨ ਤੋਂ ਬਾਅਦ ਇਸ ਮੈਨੀਫੈਸਟੋ ਨੂੰ ਆਮ ਲੋਕਾਂ ਤੱਕ ਲੈ ਕੇ ਜਾਣਗੇ। ਇਸ ਦੇ ਨਾਲ ਜਿਹੜਾ ਹੈ ਪੋਲੀਟੀਕਲ ਪਾਰਟੀਆਂ, ਤਮਾਮ ਪੋਲੀਟੀਕਲ ਪਾਰਟੀਆਂ ਦੇ ਸਿਆਸੀ ਆਗੂਆਂ ਨੂੰ ਤੇ ਉਹਨਾਂ ਤੱਕ ਵੀ ਜਿਹੜਾ ਹੈ ਇਹ ਏਜੰਡਾ ਲੈ ਕੇ ਜਾਣਗੇ, ਤਾਂ ਕਿ ਇਸ ਚੋਣਾਂ ਦੇ ਵਿੱਚ ਘੱਟੋ ਘੱਟ ਜਿਹੜਾ ਇਸ ਏਜੰਡੇ ਨੂੰ, ਜਿਸ ਨੂੰ ਅੱਜ ਕੋਈ ਵੀ ਸੰਬੋਧਨ ਨਹੀਂ ਹੋ ਰਿਹਾ, ਇਸ ਨੂੰ ਸੰਬੋਧਨ ਹੋਇਆ ਜਾਵੇ ਤੇ ਤਾਂ ਕਿ ਜਿਹੜਾ ਹੈ ਪੰਜਾਬ ਨੂੰ ਗੰਦਾ ਹੋ ਰਿਹਾ ਪੰਜਾਬ ਜਾਂ ਵਾਤਾਵਰਨ ਜਿਹੜਾ ਗੰਦਾ ਹੋ ਰਿਹਾ ਪੰਜਾਬ ਦਾ ਜਾਂ ਮਿੱਟੀ ਪਾਣੀ ਖਰਾਬ ਹੋ ਰਹੀ ਆ, ਉਹਨੂੰ ਬਚਾਇਆ ਜਾ ਸਕੇ ਤੇ ਲੋਕਾਂ ਦੀ ਸਿਹਤ ਨੂੰ ਵੀ ਬਣਾਇਆ ਜਾ ਸਕੇ। ਕੈਮਰਾਮੈਨ ਗਰੀਸ਼ ਦੇ ਨਾਲ ਸੁਖਵਿੰਦਰ ਸਿੰਘ, ABP Sanjha, Chandigarh.